ਇਹਦੇ ਨਾਲ ਹੀ ਮਿੰਟੂ ਜੀ ਆਪਾਂ ਗੱਲਬਾਤ ਤੋਰ ਗਏ ਜੀ, ਹੋਰ ਇੱਕ ਐਮਐਲਏ ਦੀ ਗੱਲ ਕਰਨੀ ਹੈ, ਪਰ ਇੱਕ ਨਾਭੇ ਵਾਲੇ ਐਮਐਲਏ ਨੇ dev mann ਜੀ, ਉਹਨਾਂ ਨੇ ਵੀ ਇੱਕ ਪੋਸਟ ਜੀ ਪਾ ਰੱਖੀ ਹੈ। ਕਹਿੰਦੇ ਕਿ ਵੀ ਪਹਿਲਾਂ ਤਾਂ ਉਹ ਕਹਿੰਦੇ ਕਿ ਮੈਂ ਮਾਨ ਸਾਹਿਬ ਨੂੰ ਮਿਲ ਕੇ ਆਇਆ, ਮੈਨੂੰ ਗੁਰਮੰਤਰ ਦਿੱਤਾ ਉਹਨਾਂ ਨੇ ਕਿਤੇ ਕਿਵੇਂ ਕੰਮ ਕਰਨਾ, ਤੇ ਅੱਜ ਉਹਨਾਂ ਨੇ ਪੋਸਟ ਜੀ ਵੀ ਪਾ ਦਿੱਤੀ, ਕਹਿੰਦੇ ਕਿ ਬਾਈ ਜਿਹੜੇ ਕੰਮਕਾਜ ਹੋਣਗੇ ਸਾਡੇ ਮੇਰੇ ਹਲਕੇ ਦੇ ਵਿੱਚ, ਉਹ ਮੇਰੇ ਵਲੰਟੀਅਰ ਤੇ ਜਿਹੜੇ ਲੋਕਲ ਲੀਡਰਸ਼ਿਪ ਆ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਹੋਣਗੇ ਜੀ। ਕਹਿੰਦੇ ਕਿ ਬਾਈ ਥੱਲੇ ਕਮੈਂਟ ਕਰੀ ਜਾਂਦੇ ਲੋਕ, ਕਹਿੰਦੇ ਬਾਈ ਲੀਡਰ ਤੇ ਅਫਸਰ ਤਾਂ ਸਾਡੀ ਸੁਣਦੇ ਨਹੀਂ ਹੈਗੇ, ਖਾਸ ਕਰ ਅਫਸਰ ਤਾਂ ਕਹਿੰਦੇ ਕਿ ਬਾਈ।
ਨਹੀਂ, ਉਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਉਹ ਇੱਕ ਇਸ ਤਰ੍ਹਾਂ ਦਾ ਪੈਟਰਨ ਸੈੱਟ ਕਰ ਦੇਣਗੇ ਕਿ ਫਰਜ਼ ਕਰੋ, ਮੰਨ ਲਓ, ਜੋ ਮੈਂ ਅਰਥ ਕੱਢਦਾ ਤੁਹਾਡੇ ਕਹੇ ਮੁਤਾਬਕ, ਕਿ ਫਰਜ਼ ਕਰੋ ਮੈਂ ਆ, ਮੇਰਾ ਕੋਈ ਜ਼ਿਆਦਾ ਸਿਆਸੀ ਵਜੂਦ ਨਹੀਂ ਆ, ਆਮ ਬੰਦਾ, ਸਧਾਰਨ ਬੰਦਾ, ਵੈਸੇ ਵੀ ਸਧਾਰਨ ਬੰਦਾ ਹੀ ਆ ਮੈਂ, ਕਿਹੜਾ ਕੋਈ ਮਤਲਬ ਕਿ ਹਾਲੀਵੁੱਡ ਵਾਲਾ ਆ। ਤਾਂ ਗੱਲ ਇਹ ਆ ਕਿ ਬਈ ਹੁਣ ਜੇ ਉਹ ਜਾਂਦਾ ਤਾਂ ਇਹਨਾਂ ਦੇ ਕਹਿਣ ਦਾ ਮਤਲਬ ਇਹੋ ਆ ਕਿ ਉਹ ਸਿੱਧਾ ਨਾ ਆਵੇ ਸਾਡੇ ਕੋਲ, ਉਹ ਉੱਥੋਂ ਦਾ ਪਿੰਡ ਦਾ ਮੁਹੱਲੇ ਦਾ ਜਿਹੜਾ ਵੀ ਸਾਡਾ ਮੋਹਤਬਾਰ ਆ, ਐਂ ਕਰੇ ਵੀ ਉਹਨੂੰ ਨਾਲ ਲੈ ਆਵੇ।
ਜੀ
ਸਮਝਦੇ ਹੋ? ਹੁਣ ਉਹਨੂੰ ਨਾਲ ਲੈ ਕੇ ਆਵੇ ਬੰਦਾ।
ਸਮਝ ਗਿਆ
ਆਪਾਂ ਜਿਵੇਂ ਮੰਨ ਲਓ ਮੈਨੂੰ ਜ਼ਰੂਰਤ ਪੈ ਗਈ, ਮੈਂ ਆਪਣੇ ਤੇ ਕਹਿੰਦਾ ਕਿ ਮੈਂ ਮਾਤੜ ਆਦਮੀ ਆ, ਕੋਈ ਮੱਝ ਖੁੱਲ ਗਈ, ਕੋਈ ਕੁਝ ਹੋ ਗਿਆ, ਕੋਈ ਕੋਈ ਪਰਚਾ ਕਰਾਉਣਾ ਜਾਂ ਇੱਦਾਂ ਉੱਦਾਂ ਦਾ ਕੋਈ ਵੀ ਰੌਲਾ ਹੈ, ਤਾਂ ਉਹ ਕਹਿਣਗੇ ਕਿ ਫਲਾਣੇ ਨੂੰ ਲਿਆ। ਚਾਹੇ ਸਾਡਾ ਪਿੰਡ 'ਚ ਸਰਪੰਚ ਹੈ ਨਹੀਂ, ਪਰ ਗੁਰਮੀਤ ਸਿੰਘ, ਹਰਮੀਤ ਸਿੰਘ, ਜਮੀਤ ਸਿੰਘ ਉਹ ਤੇ ਬੈਠੇ ਆ ਨਾ ਸਾਡੇ, ਉਹਨਾਂ ਤਿੰਨਾਂ ਚੋਂ ਇੱਕ ਲਿਆ।
ਜੀ
ਹੁਣ ਜਿਹੜੇ ਬੰਦੇ ਨੂੰ ਜਾ ਕੇ ਮੈਂ ਕਹੂੰਗਾ, ਜਦੋਂ ਆਪਾਂ ਜਾ ਕੇ ਕਿਸੇ ਨੂੰ ਕਹਿੰਦੇ ਆ, ਨੀਵੇਂ ਹੋ ਕੇ ਕਹਿੰਦੇ ਆ ਨਾ ਕਿ ਲੋੜ ਆ ਯਾਰ, ਗਰਜ਼ ਨੂੰ ਕਹਿੰਦੇ ਆ ਜੀ, ਤਾਂ ਉਹ ਉਸ ਬੰਦੇ ਨੂੰ ਲੈ ਕੇ ਜਾਏਗਾ ਸੰਬੰਧਿਤ ਲੀਡਰ ਦੇ ਕੋਲ, ਚਾਹੇ ਉਹ dev mann ਹੈ ਜਾਂ ਕੋਈ ਵੀ ਹੈ, ਹਰਮੀਤ ਪਠਾਨ ਮਾਜਰਾ ਜਾਂ ਕੋਈ ਵੀ ਏ ਬੀ ਸੀ ਆ, ਤਾਂ ਉਹ ਲੈ ਕੇ ਜਾਏਗਾ ਉਹਦੇ ਕੋਲ, ਜਾਂ ਉਹਨਾਂ ਤੋਂ ਛੋਟਾ ਲੀਡਰ ਹੈ, ਕੋਈ ਚੇਅਰਮੈਨ ਹੈ ਜਾਂ ਕੋਈ ਹੋਰ ਹਲਕਾ ਇੰਚਾਰਜ ਵਗੈਰਾ।
ਵੀ ਬਾਈ ਕੰਮ ਕਰਾ ਕੇ ਦੇ ਜੀ,
ਤਾਂ ਹੋਏਗਾ ਕੀ ਕਿ ਜਦ ਵੋਟ ਪਾਉਣ ਦਾ ਵੇਲਾ ਆਏਗਾ, ਤਾਂ ਹੁਣ ਮੈਂ ਲੈ ਕੇ ਗਿਆ ਸੀਗਾ ਜਮੀਤ ਸਿੰਘ ਨੂੰ, ਹਰਮੀਤ ਸਿੰਘ, ਗੁਰਮੀਤ ਸਿੰਘ, ਤਿੰਨ ਬੰਦੇ ਸੀਗੇ, ਮੈਂ ਜਮੀਤ ਸਿੰਘ ਨੂੰ ਲੈ ਕੇ ਗਿਆ, ਤਾਂ ਜਮੀਤ ਸਿੰਘ ਆਏਗਾ ਮੇਰੇ ਘਰ ਕਿ ਭਾਈ ਵੇਖ ਤੇਰੇ ਤੇ ਮਿੰਟੂ ਸਿਆਂ ਉਸ ਵੇਲੇ ਆਪਾਂ ਅਹਿਸਾਨ ਕੀਤਾ, ਤੇਰੇ ਨਾਲ ਗਏ ਹਾਂ। ਸ਼ਾਇਦ ਹੋ ਸਕਦਾ ਜੇ ਮੋਟਰਸਾਈਕਲ ਵੀ ਜਮੀਤ ਸਿੰਘ ਦਾ ਹੋਵੇ ਕਿ ਤੇਲ ਬਾਲਿਆ ਵੀਰੇ, ਤਾਂ ਹੁਣ ਲਾਜ ਰੱਖ। ਮਤਲਬ ਕਿ ਜ਼ਿੰਮੇਵਾਰੀਆਂ ਤੈਅ ਹੋ ਗਈਆਂ ਕਿ ਹਾਂ ਜਿਹਦਾ ਕੰਮ ਕਰਾਓਗੇ ਬੁੱਕ 'ਚ ਲਿਖੋ, ਕਿਤਾਬ 'ਚ ਲਿਖੋ, ਕਾਪੀ 'ਚ ਲਿਖੋ, ਪੱਕਾ ਕਰ ਲਓ ਕਿ ਹਾਂ ਭਾਈ ਤੇਰਾ ਕੰਮ ਕਰਾਇਆ, ਤੇ ਕੰਮ ਉਹਦਾ ਕਰੋ ਜਿਹੜਾ ਕੋਈ ਨਾ ਕੋਈ ਬੰਦਾ ਨਾਲ ਲੈ ਕੇ ਆਵੇ।
ਪੱਕੇ ਕੋਕੇ।
ਸੋ ਮੈਨੂੰ ਤਾਂ ਇਉਂ ਲੱਗਦਾ ਕਿ ਜਿਹੜਾ ਗੁਰਮੰਤਰ ਦੱਸਿਆ ਨਾ ਫਾਰਮੂਲਾ, ਇਦਾਂ ਦਾ ਹੀ ਲੱਗਦਾ।
ਹਾਂ, ਕਿਉਂਕਿ ਕੱਲ੍ਹ ਹੀ ਉਹਨਾਂ ਨੇ ਖਬਰਾਂ ਲਵਾਈਆਂ ਕਿ ਮਾਨ ਸਾਹਿਬ ਨੇ ਮੈਨੂੰ ਗੁਰਮੰਤਰ ਦਿੱਤਾ ਤੇ ਅੱਜ ਉਹਨਾਂ ਨੇ ਪੋਸਟ ਪਾ ਦਿੱਤੀ।
ਬਸ ਇਹ ਇਹੀ ਚੀਜ਼ ਹੈ ਜੀ। ਜੀ।